ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਅਖੰਡ ਪਾਠ ਸਾਹਿਬ ਤੇ ਸ੍ਰੀ sehaj paath ਕਰਨ ਵਾਲੀ ਸੰਗਤ ਵਾਸਤੇ ਜਿਵੇਂ ਪਹਿਲਾਂ ਮਹਿੰਗੇ ਸ਼ਬਦਾਂ ਦੇ ਉਚਾਰਨ ਦੱਸੇ ਸਨ, ਸੰਗਤਾਂ ਨੇ ਦੁਬਾਰਾ ਫਿਰ ਹੁਕਮ ਕੀਤਾ ਸੀ ਕਿ ਕੁਝ ਸ਼ਬਦ ਐਸੇ ਹਨ ਜਿਨ੍ਹਾਂ ਦਾ ਉਚਾਰਨ ਕਰਨ ਲੱਗਿਆਂ, ਪੜ੍ਹਨ ਲੱਗਿਆਂ ਮੁਸ਼ਕਲ ਆਉਂਦੀ ਹੈ, ਸਮਝ ਨਹੀਂ ਆਉਂਦੀ ਵੀ ਕਿਵੇਂ ਉਚਾਰੀਏ, ਜਾਂ ਕਈ ਜਾਣੇ ਅਣਜਾਣੇ ਵਿੱਚ ਗਲਤ ਪੜ੍ਹ ਦਿੰਦੇ ਹਨ। ਸੋ ਉਹਨਾਂ ਸ਼ਬਦਾਂ ਦੀ ਦੁਬਾਰਾ ਇੱਕ ਹੋਰ ਵੀਡੀਓ ਤਿਆਰ ਕੀਤੀ ਹੈ, ਜਿਹਦੇ ਵਿੱਚ ਆਪਾਂ ਛੇ ਸੌ ਤੀਹ ਅੰਗ ਤੋਂ ਲੈ ਕੇ ਛੇ ਸੌ ਅਠਤਾਲੀ ਅੰਗ ਤੱਕ, ਪੰਜਾਹ ਅੰਗ ਤੱਕ ਜਿਹੜੇ ਮਹਿੰਗੇ ਸ਼ਬਦ ਵਿੱਚ ਆਉਂਦੇ ਹਨ ਸਹਿਜ ਪਾਠ ਕਰਦਿਆਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ ਅੰਦਰ, ਉਹ ਆਪ ਜੀ ਨੇ ਸਰਵਣ ਕਰਨੇ ਹਨ। ਬੜੇ ਧਿਆਨ ਨਾਲ ਸਿੱਖਣਾ ਹੈ ਤੇ ਗਾਂਹ ਹੋਰਾਂ ਨਾਲ ਵੀ ਸਾਂਝਾ ਕਰਨਾ ਹੈ। ਆਓ ਸ਼ੁਰੂ ਕਰੀਏ ਜੀ। ਅੰਗ ਨੰਬਰ ਛੇ ਸੌ ਤੇਤੀ ਦੇ ਉੱਤੇ ਇੱਕ ਪੰਕਤੀ ਆਉਂਦੀ ਹੈ, ਕਹਾਓ। ਨੱਕ ਦੇ ਵਿੱਚ ਆਵਾਜ਼ ਆਏਗੀ ਹਾਹੇ ਦੀ ਬਿੰਦੀ ਦੀ, ਤੇ ਜਿਹੜਾ ਮੁੱਖ ਧਿਆਨ ਰੱਖਣਾ ਹੈ ਯਈਏ ਸਿਹਾਰੀ ਐੜੇ ਕੰਨਾ। ਜਿਹੜੀ ਯਈਏ ਨੂੰ ਸਿਹਾਰੀ ਲੱਗੀ ਹੈ, ਇਹਦੀ ਆਵਾਜ਼ ਸ਼ੁੱਧ ਕੱਢਣ ਵਾਸਤੇ ਈੜੀ ਨੂੰ ਸਿਹਾਰੀ ਬੋਲੀ ਜਾਵੇਗੀ, ਜਿਵੇਂ ਦਾਸ ਨੇ ਬੋਲ ਕੇ ਪਾਠ ਆਪ ਜੀ ਨੂੰ ਸੁਣਾਇਆ ਹੈ। ਸੋ ਇਸ ਤਰ੍ਹਾਂ ਇਹ ਆ ਪਾਠ ਨੂੰ ਪੜ੍ਹਨਾ ਹੈ, ਕਿਸੇ ਹੋਰ ਤਰੀਕੇ ਨਾਲ ਗਲਤ ਨਹੀਂ ਪੜ੍ਹਨਾ ਹੈ। ਅੱਗੇ ਛੇ ਸੌ ਤੇਤੀ ਅੰਗ ਦੇ ਉੱਤੇ ਇੱਕ ਹੋਰ ਪੰਕਤੀ ਆਉਂਦੀ ਹੈ। ਬਹੁਤ ਵਾਰੀ ਇਹ ਪੰਕਤੀ, ਇਹ ਸ਼ਬਦ ਸ੍ਰੀ ਮੁਖਵਾਕ ਹੁਕਮਨਾਮਾ ਸਾਹਿਬ ਦੇ ਰੂਪ ਦੇ ਵਿੱਚ ਵੀ ਆਪ ਜੀ ਸੁਣਦੇ ਹੋ, ਪੜ੍ਹਦੇ ਹੋ। ਸੋ ਬੜਾ ਧਿਆਨ ਰੱਖਣਾ ਹੈ। ਇੱਕ ਛੋਟੀ ਜਿਹੀ ਗਲਤੀ ਤੇ ਗਲਤ ਕੀਤਾ ਹੋਇਆ ਉਚਾਰਨ ਸਾਰੇ ਸ਼ਬਦ ਦੇ ਅਰਥ ਨੂੰ ਬਦਲ ਸਕਦਾ ਹੈ। ਜਿਵੇਂ ਪੰਕਤੀ ਹੈ, ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹੁ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ ਰਹਾਉ। ਇਹਦੇ ਵਿੱਚ ਦੋ ਗੱਲਾਂ ਦਾ ਧਿਆਨ ਰੱਖਣਾ ਹੈ ਮੁੱਖ। ਇੱਕ ਤੇ ਜਿਹੜਾ ਪਾਠ ਆਇਆ ਹੈ ਜੋ ਨਰ ਦੁਖ ਮੈਂ, ਜਿਹੜਾ ਮੈਂ ਪਾਠ ਹੈ ਨਾ ਸਾਧ ਸੰਗਤ, ਇਹ ਮੰਮੇ ਨੂੰ ਦੁਲਾਵਾਂ ਹਨ, ਉੱਤੇ ਬਿੰਦੀ ਨਹੀਂ ਹੈ। ਨੜਿਨਵੇਂ ਪਰਸੈਂਟ ਜਿਹੜੇ ਪਾਠ ਕਰਨ ਵਾਲੇ ਹਨ ਉਹ ਮੈਂ ਪੜ੍ਹ ਦਿੰਦੇ ਹਨ। ਮੈਂ ਦਾ ਭਾਵ ਹੁੰਦਾ ਹੈ ਕਿ ਮੈਂ ਖੁਦ, ਲੇਕਿਨ ਇਹਦਾ ਅਰਥ ਇਹ ਨਹੀਂ ਹੈ। ਇਹਦਾ ਅਰਥ ਹੈ ਵੀ ਵਿੱਚ, ਜਿਹੜਾ ਦੁੱਖ ਦੇ ਵਿੱਚ ਦੁੱਖ ਨਹੀਂ ਮੰਨਦਾ, ਦੁੱਖ ਨੂੰ ਮਹਿਸੂਸ ਨਹੀਂ ਕਰਦਾ, ਉਸ ਗੁਰਮੁਖ ਸੰਤ ਮਹਾਂਪੁਰਖ ਦੀ ਗੱਲ ਕਰ ਰਹੇ ਹਨ। ਇਸ ਕਰਕੇ ਇਹਨੂੰ ਮੈਂ ਬਿੰਦੀ ਲਾ ਕੇ ਨਹੀਂ ਪੜ੍ਹਨਾ ਹੈ, ਇਹਨੂੰ ਮੈਂ ਪਾਠ ਪੜ੍ਹਨਾ ਹੈ ਬਿੰਦੀ ਤੋਂ ਰਹਿਤ। ਤੇ ਦੂਸਰਾ ਅਗਲੀ ਪੰਕਤੀ 'ਚ ਧਿਆਨ ਰੱਖਣਾ ਹੈ ਕਿ ਜਾਕੈ ਇਕੱਠਾ ਨਹੀਂ ਕਰ ਦੇਣਾ ਹੈ। ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਇਸ ਤਰ੍ਹਾਂ ਜਾ ਕੈ ਭਾਵ ਕਿ ਉਹਦੇ ਹਿਰਦੇ ਦੇ ਵਿੱਚ ਕੰਚਨ ਮਾਟੀ ਮਾਨੈ। ਸੋ ਇਹ ਕੁਝ ਨੁਕਤੇ ਹੁੰਦੇ ਹਨ ਪਾਠ ਕਰਨ ਵਾਸਤੇ, ਜਿਹੜੇ ਸਾਡਾ ਉਚਾਰਨ ਤਾਂ ਗਲਤ ਕਰਦੇ ਹੀ ਹਨ, ਨਾਲ ਅਰਥ ਵੀ ਅਸੀਂ ਬਦਲ ਦਿੰਦੇ ਹਾਂ ਤੇ ਬੇਅਦਬੀ ਕਰਦੇ ਹਾਂ। ਅੱਗੇ ਛੇ ਸੌ ਚੌਂਤੀ ਅੰਗ ਦੇ ਉੱਤੇ ਪੰਕਤੀ ਹੈ, ਤੂੰ ਆਪੇ ਦਾਨਾ ਆਪੇ ਬੀਨਾ, ਤੂੰ ਦੇਵ ਹੈ ਮਤ ਸਾਈ। ਹੁਣ ਜਦੋਂ ਇਹ ਪਾਠ ਆਉਂਦਾ ਨਾ ਪੰਕਤੀ, ਤੇ ਗਲਤੀ ਇੱਥੇ ਕੀ ਕਰਦੇ ਹਨ ਕਿ ਪਹਿਲੀ ਤਾਂ ਇੱਥੇ ਪਾਠ ਹੈ ਤੂੰ, ਉੱਤੇ ਟਿੱਪੀ ਨਹੀਂ ਹੈ। ਕਈ ਕੋਲੋਂ ਹੀ ਤੂੰ ਪੜ੍ਹ ਦਿੰਦੇ ਹਨ, ਟਿੱਪੀ ਲਾ ਦਿੰਦੇ ਹਨ ਵੀ ਸ਼ਾਇਦ ਸ਼ਾਇਦ ਮਹਾਰਾਜ ਲਿਖਵਾਉਣੀ ਭੁੱਲ ਗਏ ਨੇ ਜਾਂ ਛਾਪੇ ਵਿੱਚ ਗਲਤੀ ਹੈ। ਨਹੀਂ ਸਾਧ ਸੰਗਤ, ਇਹ ਜਿਵੇਂ ਲਿਖਿਆ ਹੈ ਤੂੰ ਇਸੇ ਤਰ੍ਹਾਂ ਹੀ ਪੜ੍ਹਨਾ ਹੈ। ਤੇ ਅੱਗੇ ਮੁੱਖ ਜੋ ਧਿਆਨ ਰੱਖਣਾ ਹੈ, ਸਭ ਤੋਂ ਅਖੀਰ ਵਿੱਚ ਪਾਠ ਹੈ ਸਾਈ। ਇਹਨੂੰ ਸਾਈ ਬਿੰਦੀ ਲਾ ਕੇ ਸਾਈ ਨਹੀਂ ਬਣਾ ਦੇਣਾ ਹੈ, ਇਹਨੂੰ ਸਾਈ ਹੀ ਪੜ੍ਹਨਾ ਹੈ। ਇਹਦਾ ਅਰਥ ਇਹ ਹੈ ਕਿ ਮਹਾਰਾਜ ਉਹੀ ਸਾਈ ਭਾਵ ਕਿ ਉਹੀ ਮੱਤ ਜਿਹੜੀ ਸ਼੍ਰੇਸ਼ਟ ਮੱਤ ਤੁਸੀਂ ਦੇਣ ਵਾਲੇ ਹੋ। ਇਸ ਕਰਕੇ ਸਾਈ ਪਾਠ ਨਹੀਂ ਪੜ੍ਹਨਾ ਹੈ, ਜਿੱਥੇ ਬਿੰਦੀ ਨਾ ਲੱਗੀ ਹੋਵੇ ਉੱਥੇ ਬਿੰਦੀ ਨਹੀਂ ਪੜ੍ਹਨੀ ਹੈ। ਅੱਗੇ ਪਾਠ ਆਉਂਦਾ ਹੈ ਛੇ ਸੌ ਚੌਂਤੀ ਅੰਗ ਦੇ ਉੱਤੇ, ਕਰਮ ਸੁਕਰਮ ਕਰਾਏ ਆਪੇ, ਆਪੇ ਭਗਤ ਦ੍ਰਿੜਾਵੰ। ਇਹ ਧਿਆਨ ਰੱਖਣਾ ਹੈ ਵੀ ਕਰਮ ਸੁਕਰਮ ਨਹੀਂ ਕਹਿਣਾ ਹੈ। ਜਿਹੜੀ ਸੱਸੇ ਨੂੰ ਔਂਕੜ ਲੱਗੀ ਹੈ ਨਾ, ਥੋੜ੍ਹਾ ਜਿਹਾ ਵੱਖ ਕਰਕੇ ਪੜ੍ਹਨਾ ਹੈ। ਸੱਸੇ ਨੂੰ ਜਿਹੜੀ ਲੱਗੀ ਹੋਈ ਔਂਕੜ ਹੈ, ਇਹਨੂੰ ਥੋੜ੍ਹਾ ਜਿਹਾ ਸੰਬੰਧਕ ਕਰਕੇ ਬੋਲਣਾ ਹੈ, ਸੁਕਰਮ। ਇਸੇ ਤਰ੍ਹਾਂ ਛੇ ਸੌ ਚਾਲੀ ਅੰਗ ਦੇ ਉੱਤੇ ਪਾਠ ਆਉਂਦਾ ਹੈ, ਕੌੜਾ ਹੋਏ ਪਤਿਸਟਿਆ ਪਿਆਰੇ, ਤਿਸ ਤੇ ਉਪਜਿਆ ਸੋਗ। ਹੁਣ ਇਹਨੂੰ ਪਾਠ ਨੂੰ ਕਈ ਗਲਤ ਪਤਾ ਕਿੱਦਾਂ ਪੜ੍ਹਦੇ ਨੇ, ਕਈ ਕਹਿ ਦਿੰਦੇ ਨੇ ਪੱਤ ਸੱਟਿਆ। ਇਹ ਬਿਲਕੁਲ ਗਲਤ ਪਾਠ ਹੈ ਤੇ ਅਰਥ ਦੇ ਵੀ ਅਨਰਥ ਹੋ ਜਾਂਦੇ ਹਨ। ਜਿਵੇਂ ਦਾਸ ਨੇ ਤੁਹਾਨੂੰ ਪੜ੍ਹ ਕੇ ਸੁਣਾਇਆ ਹੈ, ਇਹਦਾ ਸ਼ੁੱਧ ਉਚਾਰਨ ਹੈ, ਭਾਵ ਕਿ ਕੌੜਾ ਹੋਏ ਪਤਿਸਟਿਆ, ਪੱਪਾ ਜਿਹੜਾ ਹੈ ਇਹਨੂੰ ਥੋੜ੍ਹਾ ਜਿਹਾ ਅਲੱਗ ਪੜ੍ਹਨਾ ਹੈ ਸੰਬੰਧਕ ਬਣਾ ਕੇ, ਤੇ ਨਾਲ ਜਿਹੜਾ ਤਿਸਟਿਆ ਪਾਠ ਹੈ ਇਸੇ ਤਰ੍ਹਾਂ ਹੀ ਪੜ੍ਹਿਆ ਜਾਵੇਗਾ, ਪਤਿਸਟਿਆ। ਸੋ ਇਸ ਤਰ੍ਹਾਂ ਇਹਦਾ ਸ਼ੁੱਧ ਉਚਾਰਨ ਇਹ ਹੈ।
ਇਸੇ ਤਰ੍ਹਾਂ ਛੇ ਸੌ ਇਕਤਾਲੀ ਅੰਗ ਦੇ ਉੱਤੇ ਪੰਕਤੀ ਹੈ, ਮਨ ਕਾਮਨਾ ਤੀਰਥ ਜਾਏ ਬਸਿਓ, ਸਿਰ ਕਰਵਤ ਧਰਾਏ, ਮਨ ਕੀ ਮੈਲ ਨਾ ਉਤਰੈ ਇਹ ਬਿਧ, ਜੇ ਲੱਖ ਜਤਨ ਕਰਾਏ। ਧਿਆਨ ਰੱਖਣਾ ਹੈ ਵੀ ਜਿਵੇਂ ਕਰਵਤ ਪੜ੍ਹਿਆ ਹੈ ਨਾ, ਇਹਨੂੰ ਕਰਵਤ ਨਹੀਂ ਪੜ੍ਹਨਾ ਹੈ, ਵਾਵੇ ਦੇ ਉੱਤੇ ਅੱਧਕ ਲਾ ਕੇ ਪੜ੍ਹਨਾ ਹੈ ਕਰਵਤ, ਫਿਰ ਇਹਦਾ ਸ਼ੁੱਧ ਉਚਾਰਨ ਹੈ। ਤੇ ਇਸੇ ਤਰ੍ਹਾਂ ਅਗਲੀ ਪੰਕਤੀ 'ਚ ਲੱਖ ਅੱਧਕ ਲਾ ਕੇ ਪੜ੍ਹਨਾ ਹੈ। ਛੇ ਸੌ ਬਿਤਾਲੀ ਅੰਗ ਦੇ ਉੱਤੇ ਇੱਕ ਸਿਰਲੇਖ ਆਉਂਦਾ ਹੈ, ਰਾਗ ਸੋਰਠ ਵਾਰ ਮਹੱਲੇ ਚੌਥੇ ਕੀ। ਇਹ ਜਿਹੜਾ ਚਾਰ ਅੰਕ ਦੇ ਵਿੱਚ ਲਿਖਿਆ ਹੈ ਨਾ, ਬਹੁਤੇ ਗਲਤੀ ਕੀ ਕਰਦੇ ਹਨ ਕਿ ਇੱਥੇ ਪੜ੍ਹ ਜਾਂਦੇ ਨੇ ਮਹੱਲੇ ਚਾਰ ਕੀ, ਇਹਨੂੰ ਪੜ੍ਹਨਾ ਹੈ ਚੌਥੇ ਕੀ, ਇਹਦਾ ਸ਼ੁੱਧ ਉਚਾਰਨ ਇਹ ਹੈ। ਛੇ ਸੌ ਪੰਜਤਾਲੀ ਅੰਗ ਦੇ ਉੱਤੇ ਪੰਕਤੀ ਹੈ, ਇਹੋ ਭੋਜਨ ਅਲੱਭ ਹੈ ਸੰਤਹੁ, ਲੱਭੈ ਗੁਰ ਵਿਚਾਰ। ਜਿਹੜਾ ਪਾਠ ਹੈ ਨਾ ਅਲੱਭ, ਇਹਨੂੰ ਅਲਬ ਨਹੀਂ ਪੜ੍ਹਨਾ ਹੈ। ਇਹ ਐੜੇ ਨੂੰ ਵੱਖਰਾ ਥੋੜ੍ਹਾ ਜਿਹਾ ਪੜ੍ਹ ਕੇ ਤੇ ਭੱਬੇ ਦੀ ਆਵਾਜ਼ ਜਿਹੜੀ ਹੈ ਪੂਰੀ ਦੇਣੀ ਹੈ, ਇਹ ਦੋ ਅੱਖਰ ਹੈ। ਅਲੱਭ ਜਿਹੜਾ ਨਾਮ ਰੂਪੀ ਭੋਜਨ ਹੈ ਇਹ ਅਲੱਭ ਹੈ, ਇਸ ਕਰਕੇ ਇਹਨੂੰ ਅਲੱਭ ਪੜ੍ਹਿਆ ਜਾਵੇਗਾ, ਨਾ ਕਿ ਅਲਬ। ਇਹ ਧਿਆਨ ਰੱਖਣ ਯੋਗ ਹੈ। ਇਸੇ ਤਰ੍ਹਾਂ ਛੇ ਸੌ ਸੰਤਾਲੀ ਅੰਗ ਦੇ ਉੱਤੇ ਪੰਕਤੀ ਹੈ, ਪੰਡਿਤ ਤਿੰਨ ਕੀ ਬਰਕਤੀ ਸਭ ਜਗਤ ਖਾਏ, ਜੋ ਰਤੇ ਹਰ ਨਾਏ। ਧਿਆਨ ਰੱਖਣਾ ਹੈ ਕਿ ਬਰਕਤੀ ਪਾਠ ਪੜ੍ਹਨਾ ਹੈ ਇਕੱਠਾ, ਇਹਨੂੰ ਬਰਕਤੀ ਜਾਂ ਬਰਕਤੀ ਜਾਂ ਹੋਰ ਕਿਸੇ ਤਰੀਕੇ ਨਾਲ ਨਹੀਂ ਪੜ੍ਹਨਾ ਹੈ, ਗਲਤ ਹੈ। ਜਿਵੇਂ ਪੰਕਤੀ ਪੜ੍ਹ ਕੇ ਸੁਣਾਈ ਹੈ, ਪੰਡਿਤ ਡੱਡੇ ਨੂੰ ਸਿਹਾਰੀ ਪੜ੍ਹਨੀ ਹੈ, ਪੰਡਤ ਨਹੀਂ ਆਖ ਦੇਣਾ। ਪੰਡਿਤ ਤਿੰਨ ਕੀ, ਇਹ ਵੀ ਵੱਖਰਾ ਵੱਖਰਾ ਤਿੰਨ ਕੀ ਨੇ ਕਹਿ ਦੇਣਾ। ਬਰਕਤੀ, ਇਸ ਤਰ੍ਹਾਂ ਪੂਰਾ ਰਾਰੇ ਦੀ ਆਵਾਜ਼ ਦੇਣੀ ਹੈ। ਇਹਦਾ ਸ਼ੁੱਧ ਉਚਾਰਨ ਇਸ ਤਰ੍ਹਾਂ ਹੈ। ਛੇ ਸੌ ਅਠਤਾਲੀ ਅੰਗ ਦੇ ਉੱਤੇ ਪੰਕਤੀ ਹੈ, ਤਿੰਨ ਕੇ ਘਰ ਮੰਦਰ ਮਹਿਲ ਸਰਾਈ ਸਭ ਪਵਿੱਤ ਹੈ, ਜਿਨੀ ਗੁਰਮੁਖ ਸੇਵਕ ਸਿੱਖ ਅਭਿਆਗਤ ਜਾਏ ਵਰਸਾਤੇ। ਇਹ ਦੋ ਧਿਆਨ ਰੱਖਣਾ ਗੱਲਾਂ ਦਾ। ਇੱਕ ਤੇ ਪਾਠ ਹੈ ਮਹਿਲ, ਇਹਨੂੰ ਮਹੱਲ ਨਹੀਂ ਕਹਿ ਦੇਣਾ। ਦੂਸਰਾ ਪਾਠ ਹੈ ਅਭਿਆਗਤ, ਇਹਨੂੰ ਅਭਿਆਗਤ ਨਹੀਂ ਕਹਿ ਦੇਣਾ ਇਕੱਠਾ, ਜਾਂ ਅਬ ਆਗਤ, ਇਸ ਤਰ੍ਹਾਂ ਗਲਤ ਗਲਤ ਤਰੀਕੇ ਨਾਲ ਪੜ੍ਹਦਿਆਂ ਕਈਆਂ ਨੂੰ ਸੁਣਿਆ ਹੈ।
ਮੁੱਖ ਪਾਠ ਹੈ, ਸ਼ੁੱਧ ਪਾਠ ਹੈ ਮਹਿਲ ਤੇ ਅਭਿਆਗਤ, ਅਭਿਆ ਪੜ੍ਹ ਕੇ ਤੇ ਨਾਲ ਗਤ ਪੋਲਾ ਪੜ੍ਹ ਦੇਣਾ ਹੈ। ਸੋ ਇਸ ਤਰ੍ਹਾਂ ਛੋਟੀ ਜਿਹੀ ਵੀਡੀਓ ਦੇ ਵਿੱਚ ਇਹ ਕੁਝ ਮਹਿੰਗੇ ਸ਼ਬਦ ਦੱਸੇ ਹਨ। ਇਸੇ ਤਰ੍ਹਾਂ ਹੋਰ ਵੀਡੀਓ ਦੇ ਵਿੱਚ ਵੀ ਮਹਿੰਗੇ ਸ਼ਬਦਾਂ ਦੇ ਉਚਾਰਨ ਦੱਸਦੇ ਰਵਾਂਗੇ। ਆਪ ਜੀ ਨੇ ਬੜੇ ਮਨ ਲਾ ਕੇ ਧਿਆਨ ਦੇ ਨਾਲ ਸਮਝਣਾ ਹੈ ਤੇ ਹੋਰਾਂ ਸੰਗਤਾਂ ਨਾਲ ਸਾਂਝਿਆਂ ਕਰਨਾ ਹੈ ਤਾਂ ਜੋ ਬਾਕੀ ਵੀ ਲਾਹਾ ਲੈ ਸਕਣ, ਆਪਣਾ ਪਾਠ ਸ਼ੁੱਧ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।